ਮੇਰੀ ਜੁਗਨੀ ਦੇ ਧਾਗੇ ਬੱਗੇ, ਜੁਗਨੀ ਉਹਦੇ ਮੂੰਹੋਂ, ਹੋ ਜੁਗਨੀ ਉਹਦੇ ਮੂੰਹੋਂ ਫੱਬੇ, ਜਿਹਨੂੰ ਸੱਟ ਇਸ਼ਕ ਦੀ ਲੱਗੇ। ਵੀਰ ਮੇਰਿਆ ਜੁਗਨੀ, ਵੀਰ ਮੇਰਿਆ ਜੁਗਨੀ ਕਹਿੰਦੀ ਆ, ਜਿਹੜੀ ਨਾਮ ਸਾਈਂ ਦਾ, ਜਿਹੜੀ ਨਾਮ ਅੱਲਾ ਦਾ ਲੈਂਦੀ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਲੋਰੀ ਬਾਵਾ। ਮੈਂ ਪਦਮ ਭੂਸ਼ਣ ਗੁਰਮੀਤ ਬਾਵਾ ਜੀ ਦੀ ਬੇਟੀ ਹਾਂ। ਕੁਝ ਚਿਰ ਪਹਿਲਾਂ ਮੈਂ ਮੀਡੀਆ ਰਾਹੀਂ ਮਦਦ ਦੀ ਅਪੀਲ ਕੀਤੀ ਸੀ ਕਿ ਮੈਨੂੰ ਕੰਮ ਦਿੱਤਾ ਜਾਵੇ, ਤੇ ਉਹਦੇ ਇਵਜ਼ ਵਿੱਚ ਮੈਨੂੰ ਅੱਜ ਬਾਲੀਵੁੱਡ ਸਟਾਰ Akshay Kumar ਜੀ, ਜਿਨ੍ਹਾਂ ਨੇ ਆਪਣਾ ਮੇਰਾ ਬ੍ਰਦਰ ਬਣ ਕੇ ਉਹਨਾਂ ਨੇ ਇੱਕ ਨੋਟ ਵੀ ਭੇਜਿਆ ਹੈ। ਮੈਨੂੰ ਦਿਖਾਇਆ ਗਿਆ ਸੀ ਉਹ ਨੋਟ, ਜਿਸ 'ਚ ਲਿਖਿਆ ਗਿਆ ਕਿ ਇਹ ਜਿਹੜੀ ਮੈਂ ਰਾਸ਼ੀ ਭੇਜ ਰਿਹਾ ਵਾਂ, ਇਹ ਮਦਦ ਨਹੀਂ ਹੈ, ਇੱਕ ਵੱਡੇ ਭਰਾ ਨੂੰ ਛੋਟੀ ਭੈਣ ਦੀ, ਛੋਟੀ ਭੈਣ ਲਈ ਆਸ਼ੀਰਵਾਦ ਹੈ, ਪਿਆਰ ਹੈ। ਤੇ ਮੈਂ ਆਪਣੇ ਵੀਰ ਅਕਸ਼ੇ ਕੁਮਾਰ ਨੂੰ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਬਹੁਤ ਬਹੁਤ thanks ਹੈ। ਮੇਰੇ ਕੋਲ ਵਰਡਸ ਨਹੀਂ ਹੈ ਭਾਜੀ, ਮੇਰੇ ਕੋਲ ਵਰਡਸ ਖਤਮ ਹੋ ਚੁੱਕੇ ਨੇ ਕਿ ਮੈਨੂੰ ਡਿਕਸ਼ਨਰੀ ਫੋਲਣੀ ਪਈ ਸਪੈਸ਼ਲੀ ਤੁਹਾਡਾ ਧੰਨਵਾਦ ਕਰਨ ਲਈ ਕਿ ਤੁਸੀਂ ਅੱਜ ਇੱਕ ਆਕਸੀਜਨ ਦਾ ਕੰਮ ਕੀਤਾ ਮੇਰੇ ਲਈ ਤੇ ਮੇਰੇ ਪਰਿਵਾਰ ਲਈ। ਮੇਰੇ ਬੱਚਿਆਂ ਦੇ ਚਿਹਰਿਆਂ 'ਤੇ ਖੁਸ਼ੀ ਆਈ ਹੈ ਕਿ ਉਹਨਾਂ ਦਾ, ਮੇਰੀ ਬੇਟੀਆਂ ਦਾ ਤੁਸੀਂ ਫਿਊਚਰ ਸਿਕਿਉਰ ਕੀਤਾ ਹੈ। ਤੇ ਮੈਂ ਤੁਹਾਡੀ ਦਿਆਨਤਦਾਰੀ ਬਾਰੇ ਪੜ੍ਹਦੀ ਹੁੰਦੀ ਸੀ ਅਖਬਾਰਾਂ 'ਚ, ਪਰ ਅੱਜ ਮੈਂ ਦੇਖ ਵੀ ਲਿਆ ਹੈ ਕਿ ਅਚਾਨਕ ਹੀ ਮੇਰੇ ਬੈਂਕ ਦੇ ਵਿੱਚ ਅਕਸ਼ੇ ਕੁਮਾਰ ਭਾਟੀਆ ਜੀ ਇਹ ਉੱਪਰ ਆਇਆ ਨਾਮ ਕਿ ਉਹਨਾਂ ਨੇ 25 ਲੱਖ ਦੀ ਰਾਸ਼ੀ ਭੇਜੀ ਹੈ। ਭਾਜੀ, ਬਹੁਤ ਦੁਆਵਾਂ ਨੇ ਮੇਰੇ ਪਰਿਵਾਰ ਵੱਲੋਂ, ਬਹੁਤ ਸਾਰਾ ਪਿਆਰ ਹੈ ਮੇਰੇ ਪਰਿਵਾਰ ਵੱਲੋਂ, ਤੇ ਤੁਹਾਨੂੰ ਤੱਤੀ ਵਾਹ ਨਾ ਲੱਗੇ, ਬਾਬਾ ਨਾਨਕ ਤੁਹਾਡੀ ਉਮਰ ਲੋਕ ਗੀਤਾਂ ਜਿੰਨੀ ਲੰਬੀ ਕਰਨ। Thank you ਭਾਜੀ।
ਕੋਈ ਤਾਲਮੇਲ ਵੀ ਹੋਇਆ ਉਹਨਾਂ ਦੇ ਕਿਸੇ ਟੀਮ ਦੇ ਮੈਂਬਰ ਨਾਲ ਜਾਂ?
ਨਹੀਂ, ਮੇਰਾ ਕੋਈ ਤਾਲਮੇਲ ਨਹੀਂ ਸੀ ਜੀ, ਡਾਇਰੈਕਟ ਹੀ ਪੈਸੇ ਆਏ ਨੇ ਮੇਰੇ ਬੈਂਕ 'ਚ।
ਕਿਵੇਂ ਪਤਾ ਚੱਲਿਆ ਫੋਨ?
ਇਹ ਸਵੇਰੇ ਮੈਨੂੰ ਫੋਨ ਆਇਆ ਜੀ ਮੇਰੇ ਬੈਂਕ ਤੋਂ ਵੀ ਇਸ ਤਰ੍ਹਾਂ ਤੁਹਾਡੇ ਬੈਂਕ ਦੇ ਵਿੱਚ ਟ੍ਰਾਂਜੈਕਸ਼ਨ ਹੋਈ ਹੈ। ਹਾਂਜੀ।
ਤਾਂ ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ ਸੀਗੇ ਅੱਜ?
ਇਹ ਹਾਲਾਤ ਜੀ ਮੇਰੇ ਮਦਰ ਦੇ ਜਾਣ ਤੋਂ ਬਾਅਦ, ਕਿਉਂਕਿ ਮੇਰੇ ਮੰਮੀ ਕਰਤਾ ਧਰਤਾ ਸੀ ਘਰ ਦੇ, ਤੇ ਉਸ ਤੋਂ ਬਾਅਦ ਸ਼ੋਜ਼ ਵੀ ਮਿਲਣੇ ਘੱਟ ਹੋ ਗਏ, ਤੇ ਇੱਕ ਦੂਸਰਾ ਜਿਹੜਾ ਸਾਡਾ ਰੁਝਾਨ ਸਾਡੇ ਪੰਜਾਬ ਦੇ ਯੂਥ ਦਾ, ਲੋਕਾਂ ਦਾ, ਦੂਸਰੇ ਗਾਣਿਆਂ ਵੱਲ ਚਲਾ ਗਿਆ, ਤੇ ਫਿਰ ਸੁਹਾਗ ਘੋੜੀਆਂ ਨੂੰ ਕੌਣ ਪੁੱਛੇਗਾ ਜੀ?
ਤਾਂ ਤੁਸੀਂ ਤਾਂ ਹਮੇਸ਼ਾ ਹੀ ਆਪਣੀ ਆਵਾਜ਼
ਅਸੀਂ ਕਦੀ, ਹਾਂਜੀ, ਅਸੀਂ ਕਦੀ ਸਮਝੌਤਾ ਨਹੀਂ ਕੀਤਾ ਜੀ। ਗਾਣਾ ਹੈ ਤੇ ਨਿਰੋਲ ਗਾਣੇ ਹੀ ਗਾਣੇ ਨੇ, ਸੱਭਿਆਚਾਰੀ ਗਾਣਾ, ਇਸ ਤੋਂ ਇਲਾਵਾ ਨਹੀਂ, ਇੱਧਰ ਉੱਧਰ ਨਹੀਂ ਹੋਣਾ।
ਕੀ ਸੁਣਾਉਣਾ ਚਾਹੁੰਦੇ ਜੀ ਸੱਭਿਆਚਾਰ ਨਾਲ ਜੁੜਿਆ?
ਜੀ, ਮੈਂ ਇੱਕ ਮੰਮੀ ਦਾ ਹੀ ਮੈਂ ਗਾਣਾ ਸੁਣਾਉਣਾ ਚਾਹਾਂਗੀ।
ਓ ਮੇਰੀ ਜੁਗਨੀ ਦੇ ਧਾਗੇ ਬੱਗੇ ਜੁਗਨੀ ਉਹਦੇ ਮੂੰਹੋਂ, ਹੋ ਜੁਗਨੀ ਉਹਦੇ ਮੂੰਹੋਂ ਫੱਬੇ ਜਿੰਨੂੰ ਸੱਟ ਇਸ਼ਕ ਦੀ ਲੱਗੇ। ਵੀਰ ਮੇਰਿਆ ਜੁਗਨੀ, ਵੀਰ ਮੇਰਿਆ ਜੁਗਨੀ ਕਹਿੰਦੀ ਆ ਜਿਹੜੀ ਨਾਮ ਸਾਈਂ ਦਾ, ਜਿਹੜੀ ਨਾਮ ਅੱਲਾ ਦਾ ਲੈਂਦੀ ਆ।
ਕੀ ਅਪੀਲ ਕਰਨੀ ਚਾਹੁੰਦੇ ਹੋ ਜੀ ਬਾਲੀਵੁੱਡ ਦੇ? ਜਾਓਗੇ ਤੁਸੀਂ ਬੰਬੇ ਵੀ?
ਮੈਂ ਜੀ ਰੱਖੜੀ ਬੰਨਣ ਜ਼ਰੂਰ ਜਾਵਾਂਗੀ ਉਹਨਾਂ ਨੂੰ। ਬਹੁਤ ਅੱਛਾ।
ਉਮੀਦ ਹੈ ਕਿ ਮਿਲਣਗੇ ਉਹ?
ਪੂਰੀ ਉਮੀਦ ਹੈ ਜੀ, ਪੂਰੀ ਉਮੀਦ ਹੈ। ਜੇ ਪਰਮਾਤਮਾ ਇੱਥੋਂ ਤੱਕ ਮਿਲਾ ਸਕਦਾ ਹੈ ਤੇ ਪਰਮਾਤਮਾ ਅੱਗੋਂ ਵੀ ਰਸਤੇ ਖੋਲੇਗਾ।